ਕੋਟੀ ਕਰਨ ਲੱਗ ਗਈ।
ਕਰ ਲੈਣ ਦੇ ਵਧੀਆ। ਹਾਂ ਲੈ,
ਖੋਲ ਦਾ ਪਜਾਮੇ ਵੀ, ਪਜਾਮੇ ਵੀ ਕਰ ਦਵਾਂ।
ਕੋਈ ਨਹੀਂ, ਵਿੱਚ ਹੀ ਕਰ ਲੈਣ ਦੇ। ਹੋਰ ਕਿਹੜਾ ਕਹਿੰਦੇ ਸੀ ਮੈਂ?
ਕੀ?
ਹੋ ਗਏ।
ਟਮਾਟਰ ਆ ਤੁਹਾਡੇ ਪੈਰ ਆ ਜਿਹੜੇ ਦੋ ਬੂਟੇ ਆ।
ਹਾਂ।
ਹਾਂ, ਤੇ ਪੀਲਾ ਤੇ ਰਹਿਣ ਦੋ, ਆਹ ਦੂਜੇ ਥੱਲੇ। ਹਾਂ, ਇਹੀ ਇਹੀ ਆ। ਤੇ ਬਸ ਹੈਗਾ ਤੇ ਇਹ ਵੀ ਆ ਇੱਕ, ਪਰ ਚੱਲ।
ਚੱਲੀਏ ਹੁਣ, ਸਟੋਰ ਤੇ ਹੀ ਬੈਠੇ ਸੀ ਪਹਿਲਾਂ ਤਾਂ। ਤੇ ਇੱਧਰ ਸਾਡੇ ਮਾਨਾ ਦਾ ਮੁੰਡਾ। ਹਾਂਜੀ ਮਾਨ ਸਾਹਿਬ, ਕਿੱਦਾਂ ਲੱਗ ਰਿਹਾ ਮਾਨਾ ਫਿਰ? ਕਿਵੇਂ ਕੰਮ ਦੀ ਪੈਂਦੀ ਹੈ ਧੱਕ ਫਿਰ ਹੈ?
ਢੇਰ ਲਾਦਾ ਇਹਦਾ, ਦੋ ਤਿੰਨ ਟੈਂਪੂ ਭਰ ਕੇ ਜਾਣਗੇ ਮੈਨੂੰ ਲੱਗਦਾ।
ਅਠਾਰਾਂ ਦੇ ਮਨ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਆਪਾਂ ਤਾਂ ਨਹੀਂ ਕਦੇ ਜਿਵੇਂ ਕਰਿਆ ਵੀ ਚਲੋ ਵੀ ਐ ਮਤਲਬ ਜੇ ਤੂੰ ਜਾਏਂਗਾ ਤਾਂ ਮੈਂ ਹੁੰਨਾ ਹਨਾ।
ਦੋਨੇ ਜਣੇ ਤਕਰੀਬਨ ਤਾਂ ਦੋਨੇ ਇਕੱਠੇ ਹੀ ਹੁੰਦੇ ਆ ਤਾਂ ਇੱਕ ਤਾਂ ਦਿਨ ਤਾਂ ਪੱਕਾ ਹੋ ਜਾਂਦਾ।
ਸਹੀ ਗੱਲ। ਬੰਦੇ ਨੇ ਨਾ ਕਦੇ ਗਰਾਊਂਡ ਤੋਂ ਛੁੱਟੀ ਮਾਰੀ ਸੀ, ਨਾ ਕਦੇ ਜਿਮ ਤੋਂ ਛੁੱਟੀ ਸਾਡੀ ਮਾਰ ਹਨਾ। ਤੇ ਕਈ ਵਾਰ ਆਪਾਂ ਮਨਾ ਇਹਨੂੰ ਮਾਰ ਡਾਕਟਰ ਨੂੰ ਫੋਨ, ਜਿਹੜੇ ਕਤੂਰੇ ਹੋਏ ਨੇ ਆਪਣੇ ਉਰੇ, ਇਹਨਾਂ ਦੇ ਨਾ ਟੀਕੇ ਲਵਾ ਦੀ ਬਿਮਾਰੀ ਦੇ ਹਨਾ। ਉਹ ਕਿਹੜਾ ਸੈਵਨ ਵਨ ਜਿਹੜਾ ਵੀ ਉਹ ਡਾਕਟਰ ਦੇਖ ਲੂਗਾ ਇਹਨਾਂ ਨੂੰ, ਕਤੂਰੇ ਬਚ ਜਾਣਗੇ ਤਾਂ ਚੰਗੀ ਗੱਲ ਆ ਯਾਰ। ਬੱਚੇ ਹੋ ਨਾਲ ਕੇ ਸੁੱਤੇ ਪਏ ਨੇ, ਰਾਤ ਨੂੰ ਅੰਦਰ ਵੜ ਜਾਂਦੇ ਨੇ ਗਲੀਆਂ ਹੀ ਨੇ। ਮੁੰਡਿਆ ਆ ਗਏ ਪੱਕਾਂ ਪੋਚਨੀਆਂ ਵਾਲੇ, ਇਹ ਵਾਲਾ ਫਿੱਟ ਕਰ ਗਿਆ ਸਰੀਰ ਹੈ।
ਇਹ ਕਹਿੰਦਾ ਮੈਂ ਨਹੀਂ ਪੇਟੀਆਂ ਚੁੱਕਣੀਆਂ।
ਕਹਿੰਦਾ ਕੌਣ?
ਇਹ ਤੇ ਇਹ ਸੰਦੀਪ, ਮੈਂ ਕਿਹਾ ਪੇਟੀਆਂ ਚੁਕਾ ਦੇ, ਵਿਚਾਰਾ ਇਕੱਲਾ ਲੱਗਿਆ ਪਿਆ।
ਹਾਂ,
ਉਹਨਾਂ ਨੇ ਮੈਂ ਤੜਕੇ ਮੈਂ ਚੱਕੀ, ਉਹਦੇ ਮੈਂ ਮੈਂ ਕਿਹੜਾ ਕਿੱਥੇ ਚੁਕਾਉਣੀ।
ਤੇ ਫੇਰ ਕੀ ਹੋ ਗਿਆ ਜੇ ਨਹੀਂ ਜਗਾਈ? ਕਦੇ ਅਸੀਂ ਆ ਗੱਲਾਂ ਸੋਚਣ ਲੱਗ ਗਏ, ਕਿਹਨੇ ਚਕਾਈਆਂ ਕਿਹਨੇ ਨਹੀਂ ਹੈ ਮਨ, ਫੇਰ ਤਾਂ ਆ ਗਿਆ ਲੋੜਾ। ਹੋ ਜੀ, ਕੀ ਹੋ ਗਿਆ ਤੈਨੂੰ?
ਠੀਕ ਹੈ ਜੀ, ਹੁਣ ਤਾਂ ਪਹਿਲਾਂ ਨਾਲ ਫਰਕ ਹੈ ਪਹਿਲਾਂ ਨਾਲੋਂ।
ਗਰਦਨ ਦੇ ਨਾੜ ਚੜ ਗਈ ਮੁੱਚਣ ਕਰਕੇ ਹੈ?
ਹਾਂਜੀ ਹਾਂਜੀ ਵੀਰੇ, ਹੁਣ ਠੀਕ ਹੈ ਜੀ।
ਉਸੇ ਕਿਵੇਂ ਲਿਆ ਮੈਂ ਮਸ਼ੀਨ, ਜਿਵੇਂ ਲੋਹੇ ਦਾ ਕੰਮ ਕਰ ਗਿਆ ਮੈਂ।
ਗਰੰਟੀ।
ਇਹ ਵੀ ਸਾਲਾ ਸਟੋਰ ਤੇ ਘੱਟੇ ਹੀ ਬੈਠ ਕੇ ਖੁਸ਼ ਆ। ਸੰਦੀਪ, ਕੀ ਜਾਣ ਲੱਗੇ ਹੋਏ ਹੋ? ਕਿੱਧਰ ਆ ਸੰਦੀਪ? ਤੇ ਪੀਨਟ ਬਟਰ ਬਾਈ ਜਿਹੜੇ ਵੀ ਵੀਰ ਨੂੰ ਚਾਹੀਦਾ ਹੋਇਆ ਜਾਂ ਮਰਜ਼ੀ ਦੱਸ ਦਿਓ। ਆ ਪੈਕਟਾਂ ਦੇ ਵੀ ਮੈਂ ਅੱਜ ਆਫਰ ਪਾ ਦੇਣਾ ਫਾਸਟ ਗੇਨ ਨਾਲ ਕਿਲੋ ਐਡ ਕਰਕੇ। ਉਹ ਪੈਕਟ ਦੇ ਮਾਨਾ ਪਾ ਦਈਏ ਨਿਊਟਰੀ ਸੌਕ ਵਾਲਾ ਜਿਹੜਾ ਛੋਟੀ ਪੈਕਿੰਗ ਪਈ ਆਪਣੇ ਕੋਲ, ਇੱਕ ਕੇਜੀ ਕਰ ਦਨੇ ਹਨਾ। ਆਫਰ ਚੱਲਦੀ ਹੈ ਡਰਿੰਕ ਤੇ, એનર્ਜੀ ਡਰਿੰਕ ਤੇ ਹੈ।
ਆਫਰ ਚੱਲੀ ਜਾਂਦੀ ਉਹਨੂੰ।
ਸਹੀ ਗੱਲ ਹੈ ਹਨਾ, ਇੱਕ ਕੇਜੀ ਨਾਲ ਐਡ ਕਰ ਦਨੇ ਆ।
ਭੇਜ ਭੇਜ ਤੇ ਕੋਈ ਗੱਲ ਨਹੀਂ, ਅੱਗੇ ਪਿੱਛੇ ਕਰਦੇ ਨੇ, ਕੋਈ ਨਹੀਂ, ਭੇਜ ਦੇ।
ਆ ਕੋਰੀਅਰ ਦਾ ਨੰਬਰ ਲੁਕੋਈ ਮਾੜਾ ਜਿਹਾ, ਵੀਡੀਓ ਬਣਾਉਣੀ ਆ ਰੀਤੂ। ਆ ਲੁਕੋ ਮਾੜਾ ਕੋਰੀਅਰ ਦਾ ਨੰਬਰ ਇੱਕ ਇਹਦੇ ਉੱਤੇ ਲਿਫਾਫਾ ਰੱਖ ਦੇ ਜਿਹੜਾ ਆਹ, ਇਹਦੇ ਉੱਤੇ ਲਿਫਾਫਾ ਰੱਖ ਦੇ ਉੱਤੇ ਇਹ। ਯੈਸ, ਲਓ ਵੀ ਚੋਬਰੋ।
ਇਹ ਭੋਪਾਲ ਇਹ ਭੋਪਾਲ, ਕਸ਼ਮੀਰ, ਦਿੱਲੀ, ਬਿਹਾਰ ਦੇ ਪਾਰਸਲ ਜ਼ਿਆਦਾ ਇਹਦੇ ਚ ਜ਼ਿਆਦਾ, ਰਾਜਸਥਾਨ ਦੇ ਹੋ ਗਏ, ਪੰਜਾਬ।
ਅੱਛਾ, ਉਹ ਉੱਥੇ ਪਤਾ ਕਿਵੇਂ ਪਤਾ ਲੱਗਿਆ ਮਨ, ਜਿਸ ਦਿਨ ਹੁਣ ਮੈਂ ਪ੍ਰਮੋਸ਼ਨ ਕਰੀ ਸੀ ਨਾ, ਉਹ ਪਰਲੀ ਸਾਈਡ ਦੇਖੋ ਕਿੰਨੇ ਕੋਰੀਅਰ ਪਏ ਨੇ, ਉਹਦੇ ਵੀ ਨੰਬਰ ਲਗੋ ਕੇ ਆ ਹਰਪ੍ਰੀਤ ਜਾ ਕੇ।
ਹੂੰ।
ਇਹ ਪਤਾ ਕੀ ਚੱਕਰ ਐ, ਐਤਕੀ ਪ੍ਰਮੋਸ਼ਨ ਲਾਈ ਆ ਨਾ, ਇੰਡੀਆ ਦੀ ਪ੍ਰਮੋਸ਼ਨ ਲਾਈ ਸੀਗੀ ਵੀਡੀਓ ਤੇ ਵੀ ਜਿੱਥੇ ਜਾਊਗੀ ਨਾ ਫਿਰ ਪੂਰੇ ਇੰਡੀਆ ਤੇ, ਮੈਂ ਕਿਹਾ ਤਾਂ ਹੀ ਲਾਈ ਸੀਗੀ ਆਪਾਂ।
ਚਲੋ ਉਹਦਾ ਜਿੰਨੇ ਬਜਟ ਹੈਗਾ ਪੰਜ ਤੋਂ ਚਾਰ ਘੱਟ ਬਣਾ। ਹਾਂਜੀ ਹਾਂਜੀ।
ਬਹੁਤ ਯਾਰ ਭਰਾਵੋ ਤੁਹਾਡਾ ਪਿਆਰ ਆ, ਆਪਾਂ ਕਹਿੰਦੇ ਵੀ ਜਿੰਨ ਹੁਣ ਮੇਰੇ ਕੋਲ ਇੱਕ ਦਸ ਹਜ਼ਾਰ ਰੁਪਇਆ ਆਇਆ ਸੀ ਬਾਈ ਦਾ, ਦੋ ਤਿੰਨ ਮਹੀਨੇ ਹੋ ਗਏ, ਉਹ ਬਾਈ ਨੂੰ ਅਸੀਂ ਕਿੰਨੀ ਵਾਰ ਕੰਟੈਕਟ ਕਰਨ ਦੀ ਕੋਸ਼ਿਸ਼ ਕਰੀ ਤੇ ਵੀਰ ਦਾ ਨੰਬਰ ਹੀ ਨਹੀਂ, ਉਹ ਪਤਾ ਨਹੀਂ ਕੀ ਸੀਨ ਆ, ਪਤਾ ਉਹਦਾ ਜ਼ਰੂਰ ਕਰਾਂਗੇ ਅਸੀਂ। ਤੇ ਆ ਦੇਖੋ ਹੁਣ ਕੋਰੀਅਰ ਪੈਕ ਹੋ ਰਿਹਾ ਜੇ ਢੇਰਾਂ ਦੇ ਢੇਰ। ਤੁਹਾਡੀ ਇਹ ਤੁਹਾਡੀ ਸਪੋਰਟ ਆ। ਇਹ ਇਹਦੇ ਵਿੱਚ ਇਕੱਲਾ ਇਹ ਨਹੀਂ, ਕਿਸੇ ਦੇ ਵਿੱਚ ਹੈਗਾ ਜੀ ਐਨ ਸੀ, ਕਿਸੇ ਦੇ ਵਿੱਚ ਔਨ ਦਾ ਡੱਬਾ।
ਆਦਮੀ
ਹੁਣ ਔਨ ਦੇ ਡੱਬੇ ਦਾ ਜੋ ਅੱਜ ਰੇਟ ਆ ਬਾਈ, ਤੇ ਆਪਣੇ ਕੋਲੋਂ ਛੇ ਹਜ਼ਾਰ ਰੁਪਇਆ ਮਿਲ ਜੂਗਾ, ਕਿਉਂਕਿ ਸੌ ਦੋ ਸੌ ਆਪਾਂ ਵੀ ਬਚਾਉਣਾ ਹੁੰਦਾ। ਅਵਤਾਰ ਹੋ ਗਈ ਹੈ ਨਾ, ਇਹਨਾਂ ਦੇ ਸਾਰਿਆਂ ਦੇ ਤੁਹਾਨੂੰ ਘੈਂਟ ਰੇਟ ਮਿਲ ਜਾਣੇ ਨੇ। ਤੇ ਜੀ ਐਨ ਸੀ ਦੀ ਛੋਟੀਆਂ ਆਈਟਮਾਂ ਦੇ ਆਪਣੇ ਕੋਲ ਵਧੀਆ ਰੇਟ ਚੱਲ ਹੀ ਰਿਹਾ। ਜੀ ਐਨ ਸੀ ਦੇ ਵਿਟਾਮਿਨ ਫੜਾਈ ਇੱਕ ਡੱਬੀ, ਜਿਵੇਂ ਆ ਵਿਟਾਮਿਨ ਇਹਦਾ ਪੰਜਾਹ ਪਰਸੈਂਟ ਤੋਂ ਵੀ ਮੈਂ ਉੱਤੇ ਆਫਰ ਦੇ ਦੂੰਗਾ ਜੀ ਐਨ ਸੀ ਦੇ ਉੱਤੇ, ਪੰਜਾਹ ਪਰਸੈਂਟ ਤੋਂ ਉੱਪਰ ਹੀ ਆਫਰ ਮਿਲ ਜੂਗੀ ਤੁਹਾਨੂੰ। ਠੀਕ ਨਹੀਂ ਮੰਨ?
ਸਹੀ ਗੱਲ।
ਹਾਂ ਵੀ ਮੁੰਡਿਓ, ਸੰਦੀਪ ਕਿੱਥੇ ਆ? ਹੈਂ, ਤੂੰ ਕੀ ਕਹਿੰਦੇ ਪੇਟੀ ਨਹੀਂ ਜਗਾਉਂਦਾ ਤੈਨੂੰ ਕੋਈ? ਹੈਂ, ਐ ਇਹੋ ਜਿਹੀਆਂ ਗੱਲਾਂ ਥੋੜੀ ਸੋਚੀਆਂ ਨੇ, ਅਸੀਂ ਤਾਂ ਕਦੇ ਸੋਚਿਆ ਨਹੀਂ ਸੀ ਇਹੋ ਜਿਹਾ। ਸੰਦੀਪ ਜਵਾਕ ਨੇ ਦਿਲ ਤੇ ਨਹੀਂ ਲਾਉਣੀ ਗੱਲ। ਛੇਤੀ ਕਰਾਊ ਬੱਲੇ ਬੱਲੇ। ਤੇਰੇ ਬੂਟ ਕਿੱਥੇ ਨੇ? ਪਾਏ ਨਹੀਂ?
ਉਹ ਫਿਰ ਪੈਰ ਦੁਖੀ ਹੁੰਦੇ ਯਾਰ ਉਹਦੇ, ਬੂਟ ਖਿੱਚੇ ਜਿਹੇ ਪੈਣ ਲੱਗ ਜਾਂਦੇ।
ਕਿਹਦੇ ਨਾਲ ਪੈਰ ਦੁਖਾਉਣਾ? ਜ਼ੋਰ ਵੱਧ ਮਾਰ ਕੇ ਆਉਣਾ ਵਾ।
ਬਾਲ ਬਾਲਸ਼ ਮੰਗਦਾ ਤੁਸੀਂ। ਹਾਂਜੀ।
ਇਹਦੇ ਵੀ ਪਾ ਦਈਏ ਯਾਰ ਪ੍ਰੋਟੀਨ ਤੇ ਵੀ ਹਨਾ।
ਯਾਰ ਤੇਜ਼ਾਬ ਬਣਦਾ ਲੱਗ ਜਾਣਾ ਆ ਫਰੇਮਾ ਰਹਿੰਦਾ ਪੱਟ।
ਇੱਥੇ ਵੀ ਪਾ ਦੋ। ਹੂੰ, ਆ ਬਿਗ ਮਸਲ ਦੇ ਤੇ ਵੀ ਪਾ ਦਈਏ ਹਨਾ ਮੈਂ ਨਾ ਆਫਰ। ਤੇ ਇਹਨਾਂ ਨਾਲ ਕਰ ਕੰਟੈਕਟ, ਇਹਨਾਂ ਤੋਂ ਮੰਗਾ ਗੇਨਰ ਗੂਨਰ। ਮੈਂ ਨਾ ਬਿਗ ਮਸਲ ਵਾਲਿਆਂ ਨਾਲ ਕੰਪਨੀ ਮੈਨੇਜਰ ਦਾ ਨੰਬਰ ਹੈਗਾ ਨਾ ਤੇਰੇ ਕੋਲ?
ਹਾਂ,
ਕਰ ਉਹਨੂੰ ਮਾੜਾ ਫੋਨ ਫਿਰ ਕਰੀ, ਉਹਨਾਂ ਨੂੰ ਕਾਲ ਕਰ ਮਾੜੀ ਜੀ, ਕਹਿ ਵੀਰੇ ਬਿਗ ਮਸਲ ਦਾ ਆਪਾਂ ਆਰਡਰ ਪਾਉਣਾ ਤੇ ਬੀ ਸੀ ਏ ਜੇ ਜਿਹੜੇ ਉਹ ਚੇਂਜ ਕਰਨੇ ਵਾਲੇ ਨੇ ਉਹਨਾਂ ਦਾ ਕਰੋ ਹੱਲ। ਕਹਿ ਚੱਲ ਮੈਂ ਆਇਆ ਨਾ ਆ ਗਈ ਮਨ। ਖੇਤੀਬਾੜੀ ਵਾਲੇ ਅਸੀਂ ਬੰਦੇ ਆ ਯਾਰ, ਤੁਸੀਂ ਏਸੀ 'ਚ ਰਹਿਣੇ ਵਾਲੇ ਬੰਦੇ।
ਇਹ ਤਾਂ ਚਲਾ ਕੇ ਨਹੀਂ ਗਿਆ ਉਹ।
ਉਹਨੂੰ ਮੈਂ ਇਹ ਕਰਦਾ ਕਾਲ, ਹੁਣ ਕੀ ਕਰੀਏ ਉਹ ਬੰਦੇ ਦਾ ਯਾਰ।
ਆ ਇਹਨੂੰ ਪੇਟੀਆਂ ਵਾਲੇ ਨੂੰ ਵੀ ਕਰਦੇ ਫੋਨ, ਵੇਚ ਦਈਏ, ਦੋ ਚਾਰ ਸੌ ਰੁਪਏ ਜੇਬ ਚ ਪਊਗਾ। ਚਿਕਨ ਚੁਕਨ ਲਿਆਵਾਂ। ਹਾਂਜੀ ਹਾਂ ਜਰਮਨ ਹੈ।
ਜਿਹੜੇ ਤੁਸੀਂ ਮੈਕ ਮੂਕ ਜੇ ਲਾਉਣੇ ਨੇ, ਉਹ ਤਾਂ ਉੱਥੇ ਸਪੀਕਰ ਤੇ ਪਏ ਆ ਤਾਂ।
ਓਹੋ, ਉੱਤੇ ਭੁੱਲਿਆ ਯਾਰ। ਲੈ ਕੇ ਚੱਕ ਕੇ ਮਣੇ, ਲੈ ਕੇ ਮਣੇ ਮੰਨਿਆ।
ਤਿੰਨ ਪਏ ਆ।
ਪੈਰ ਕਿੱਥੇ ਧੋਈਏ ਯਾਰ? ਇੱਧਰਲੇ ਪਾਸੇ ਘਰੇ ਤੋਂ। ਉਹ ਲਾਲ ਢੋਲਕੀ ਨੂੰ ਦੇ ਵਿੱਚ ਛੱਲੇ। ਇਹਨੂੰ ਸਨੈਪਚੈਟ ਤੇ ਤੰਗ ਕਰੀ ਜਾਂਦਾ ਕੋਈ।
ਹੋਰ ਸਨੈਪਚੈਟ ਤੇ ਮੈਨੂੰ ਹੁਣ ਪਤਾ ਲੱਗਿਆ ਵੀ ਕੌਣ ਸੀ।
ਇਹ ਹੁੰਦੇ ਆਸ਼ਕ, ਤਗੜੇ ਆਸ਼ਕ।
ਹਾਂ ਜਾ ਜਾ ਬੇਬੀ ਗੋ, ਜਾ ਬੇਬੀ ਗੋ। ਪੈਰ ਧੋ ਲਓ ਜੀ।
ਉਹ ਲਾਲਾ ਢੋਲਕੀ ਨੂੰ ਆਟਾ ਪਾ ਲਾ ਦੋਨੇ ਉਂਗਲਾਂ ਵਿੱਚ ਛੱਲੇ, ਬਹੁਤੀ ਦੇਰ ਨੀਂਦ ਨਾ ਤੇ ਰੱਬ ਜੀ।
ਆ ਵੀ ਧੋਣੇ ਆ। ਸ਼ਾਮ ਨੂੰ ਪੈਣ ਲੱਗੇ ਨੇ।
ਉਹ ਟੇਢਾ ਬਣਾ, ਟੇਢਾ। ਹਾਂ, ਦੂਏ ਪਾਸੇ ਨੂੰ ਰੱਖ ਜਿਹਦੇ ਨੂੰ ਮੈਂ ਬਣਾਉਣਾ ਨੂੰ। ਰੱਬ ਦੇਰ ਨੀਂਦ ਨਾ ਜੇ ਰੱਬ ਛੇਤੀ ਕਰਾਊ ਬੱਲੇ ਬੱਲੇ।
ਆਈ
ਹੁਣ ਕਿੰਨੇ ਬੱਲੇ ਬੱਲੇ ਕਰਾ ਦੇ ਰੱਬ ਇੰਸਟਾ ਚੱਲ ਪਏ। ਭਰਾਵਾ ਘਰ ਦੇ ਗਾਲਾਂ ਕੱਢਦੇ ਆ ਫਿਰ, ਪੈਰ ਮਿੱਟੀ ਪੈ ਗਈ ਨਾ ਘਰੇ ਆ ਕੇ।
ਮੇਰੇ ਤਾਂ ਪੈ ਗਈ, ਮੇਰੇ ਤਾਂ ਪੈ ਗਈ, ਮੈਂ ਕਟਰ ਰੱਖਣ ਗਿਆ ਸੀ।
ਅੱਛਾ, ਥੋੜਾ ਜਿਹਾ ਨਾ ਮਤਲਬ ਮਿੱਟੀ ਜੀ ਚ ਸਵਾਦ ਜਿਹਾ ਆਉਂਦਾ ਕੰਮ ਜਿਹਾ ਕਰਨ ਦਾ।
ਸਵਾਦ ਜਿਹਾ ਆ ਜਾਂਦਾ, ਸਹੀ ਗੱਲ ਹੈ ਜੀ।
ਜੱਟ ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹੁੰਦਾ ਏ। ਨੇੜੇ ਆ, ਨੇੜੇ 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 ਹੋ ਕੇ ਗੱਲ ਸੁਣਨੀ, ਇੱਕ ਗੱਲ ਸੁਣ ਬਿੱਲੋ ਕੰਨ ਕਰਕੇ ਕੀ ਮਿੱਤਰਾ, ਦੋ ਬੋਤਲਾਂ ਨੀ ਪੀ ਲਾ ਘੁੱਟ ਭਰ ਕੇ ਵੀ ਮਿੱਤਰਾ।
ਹੂੰ।
ਉਹ ਮੇਰਾ ਦਿਲ ਕਰਦਾ ਨੀ ਤੈਨੂੰ ਮੈਂ ਵਾਲਿਆਂ ਮਾਰਾ, ਕੱਲ ਭਾਵੇਂ ਜਿੰਦ ਕੱਢ ਲਈ ਜਿੰਮ ਵਿੱਚ ਮਾਰਦਾ ਈ ਉਹ। ਉਹ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਪਿੰਡ ਮੂਸੇ ਹੋਣਾ ਤੇਰੀ। ਕਹਿੰਦਾ ਅਣਖੀ ਨੇ ਗੀਤ ਜੱਟ ਦੇ ਸਿਰਾਂ ਤੋਂ ਨਾ ਲਾਉਂਦੇ ਹੀ ਚੁੰਨੀਆਂ ਹੈ। ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਹੁਣ ਤਾਂ ਸਿੱਧੂ ਮੂਸੇਵਾਲੇ ਦੀ ਵੇਟ ਆ ਨਾ ਯਾਰ, ਜਿਵੇਂ ਤਿੰਨ ਚਾਰ ਪਿੰਡ ਦਾ ਗਾਣਾ ਹੋਵੇ ਉਹ ਚੀਜ਼
ਹੋਰ।
ਆਊਗਾ। ਕਿਹੜਾ ਗਾਣਾ ਦਾ ਕੋਈ ਨਾ ਕੋਈ ਸਿੱਧੂ ਦਾ ਹਨਾ।
ਹੂੰ
ਵਧੀਆ। ਆਉਣ ਜਦੋਂ ਸਿੱਧੂ ਕਹਿੰਦਾ ਜਵਾਕ ਹੋਇਆ, ਉਹ ਤੋਂ ਬਾਅਦ ਯਾਰ ਹੁਣ ਮੈਂ ਪਹਿਲਾਂ ਤਾਂ ਸੁਣੇ ਤੇ ਸਾਲਾ ਮਨ ਜਿਹਾ ਦੁਖੀ ਹੋ ਗਿਆ। ਅੱਜ ਆਪਾਂ ਜਿੰਮ ਵਾਲੇ ਕੱਢਦੀ ਯਾਰ ਤੂੰ ਜੱਬ ਜੇ ਛੇ ਵੱਜ ਗਈ ਗੱਲ ਹੈ
ਹੂੰ ਹੂੰ ਬੈਂਚ ਆ ਗਏ, ਬੈਂਚ ਆ ਗਏ ਨਵੇਂ।
ਅੱਜ। ਹਾਂ, ਅੱਜ ਨਵੇਂ ਟੇਬਲ ਆ ਗਏ ਭਾਈ ਸਾਡੀ ਜਿੰਮ ਦੇ ਵਿੱਚ।
ਉਹ ਵੀ ਦਿਖਾ ਦੀ।
ਹੂੰ
ਜਿੰਮ ਆ ਗਿਆ ਨੂੰ।
ਆਇਆ ਕਰੋ ਜਿੰਮ ਜੁਮ, ਓਪਨਿੰਗ ਵੀ ਬਸ ਆਪਾਂ ਜਲਦੀ ਉਹ ਕਰ ਦਾਂਗੇ।
ਬਹੁਤ ਜਲਦੀ ਤੁਹਾਨੂੰ ਓਪਨਿੰਗ ਮਿਲ ਜਾਣੀ ਆ। ਤੇ ਕੀ ਕਹਿੰਦੇ ਹੁੰਦੇ ਨੇ, ਰੋਟੀ ਖਾ ਕੇ ਮਾਰ ਦਿੰਦੇ ਉਹਨਾਂ ਨੇ ਵੀ ਕੱਪੜਾ ਕੁਪੜਾ, ਤੇ ਉਧਰੋਂ ਉਹਨੂੰ ਸਾਫ਼ ਜਿਹਾ ਕਰਕੇ ਗੱਡੀ ਅੰਦਰ ਲਾ ਲਈ ਆ।
ਹੋਰ ਜੀ ਹੋਰ। ਠੀਕ ਹੈ।
ਚਲੋ ਆਜੋ, ਰੋਟੀ ਖਾ ਕੇ ਆਉਂਦੇ ਹਾਂ। ਜੀ ਜੀ।
ਕਣਕ ਦਾ ਕੰਮ ਆਪਣਾ ਵੀ ਸਹੀ ਆ।
ਆਪਾਂ ਤੇ ਘਰੇ ਹੀ ਨਹੀਂ ਕਣਕ ਦਾ ਕੰਮ ਹਨਾ।
ਹਾਂਜੀ, ਪ੍ਰਿੰਸ ਨੂੰ ਮਾਰੋ ਫੋਨ।
ਜੰਮੂ ਵਾਲਾ ਆਇਆ
ਲੱਗਦਾ ਨਹੀਂ।
ਜਿਹਨੂੰ ਅੱਜ ਡਾਕਟਰ ਨੇ ਯਾਰ ਆਪਾਂ ਫੋਨ ਕਰਕੇ ਕੀ ਕਹਿਣਾ ਕਿਵੇਂ ਆਇਆ ਬਸ।
ਬਾਈ ਦੇ Blog ਵੀ ਕਰਾਂਗੇ, ਵਧੀਆ ਲੱਗੂਗਾ ਪਿਆ। ਉਹ ਤਾਂ ਹੁਣ ਆਪਾਂ ਆਪਾਂ ਕਮਿਊਨਿਟੀ ਆ ਫਿਰ ਦੱਸੂਗਾ ਵੀ ਜਿਹੜੇ ਹਿਸਾਬ ਨਾਲ।
ਹੁਣ ਉੱਠੂਗਾ ਨਾ, ਉਹਨੂੰ ਇੱਥੇ ਬਿਠਾ ਦੇ ਬੰਦੇ ਮਾਰ। ਅਸੀਂ ਤਾਂ ਕਹੇ ਰਾਤ ਦੇ ਨੌ, ਸਾਢੇ ਅੱਠ ਨੌ ਵਜੇ ਦੇ ਲਈ ਨਾ ਕਰ।
ਹਾਂ, ਦੇਖ ਲੈਂਦੇ ਆ।
ਮੈਂ ਦੱਸ ਦਵਾਂ,
ਮੈਨੂੰ ਪਾਣੀ ਪਿਲਾਈ।
ਲੈ ਲਾਂ ਫਿਰ ਮੈਂ।
ਉਹਦਾ ਬਜਟ ਦੱਸ ਦੇ ਵੀਰੇ ਮੈਨੂੰ। ਪਰ ਸਰੋਂ ਦਾ ਤੇਲ ਇੱਥੇ ਹੀ ਡੁੱਲ ਜਾਣਾ ਫੌਜੀ, ਜੇ ਲਾਇਆ ਨੂੰ ਚੱਕ ਵੀ ਦਿੰਦਾ।
ਸ਼ੇਰ ਤਾਂ ਪਤਾ ਨਹੀਂ। ਹੂੰ, ਆਹ ਬਾਈ ਫੋਟੋ ਆ, ਮਤਲਬ ਪਹਿਲਾਂ ਤਾਂ ਚੱਕੂਗਾ, ਪਹਿਲਾਂ ਤਾਂ ਜਿੰਮ ਵਗੈਰਾ ਲਾਉਂਦਾ ਸੀ ਮੁੰਡਾ, ਤੇ ਹੁਣ ਵਿਆਹ ਦੇ ਕਰਕੇ ਇਹਨੇ ਛੱਡਤਾ।
ਇਹਨੇ ਵੀ ਤੇਰੇ ਵਾਂਗ ਚੱਕਣੀ ਹੈ ਸਾਈਜ਼।
ਇਹਨੇ ਲੀਨ ਗੇਨ ਕਰਨਾ, ਲੀਨ।
ਲੀਨ ਮਸਲ।
ਹਾਂਜੀ।
ਬਜਟ
ਬਜਟ ਇਹਦਾ ਵੀ ਛੇ ਕੁ ਹਜ਼ਾਰ ਤੱਕ ਹੈਗਾ, ਛੇ ਹਜ਼ਾਰ।
ਇੱਕ ਤਾਂ ਆਫਰ ਹੀ ਦੇ ਦਿੰਦੇ ਆ, ਸਾਰਾ ਸਮਾਨ ਆ ਜੂ ਉਹ ਅੱਠ ਨੌ ਹਜ਼ਾਰ ਦਾ ਸਮਾਨ ਹੈ।
ਇਹਦੀ।
ਕਰਨਾ ਵੀਰੇ ਬਾਈ ਦਾ ਕਲੀਅਰ ਹੋ ਗਿਆ ਵੀਰੇ, ਬਣਾਤਾ ਸਾਰੇ ਦਿਨ ਜੋੜਤਾ ਮੈਂ, ਪਰ ਇੱਕ ਚੀਜ਼ ਰਹਿ ਗਈ ਵੀਰੇ, ਆਈ ਨਹੀਂ ਹੈਗੀ ਨਾਲ, ਐਡੀ ਕੁ ਨਾਲ ਹੀ ਚਾਹੀਦੀ ਹੈ।
ਡਨ ਡਨ। ਹਾਂਜੀ ਵੀਰੇ, ਠੀਕ ਹੈ ਜੀ। ਕਿਹੜੀ? ਲੈ ਠੀਕ ਹੈ।
ਬਾਕੀ ਮੈਂ ਸਾਰਾ ਜੋੜਤਾ ਇੱਕ ਦੂਜੇ ਨਾਲ।
ਹੁਣ ਆਪਾਂ ਨੂੰ ਜਿਹੜੀ ਉਹ ਨਿਕਲਦੀ ਆ ਸਪਰੇ,
ਉਹ ਸਪਰੇ ਵੀ ਆ ਖੋਲ ਕੇ ਉਹਦੇ ਮੂਹਰੇ ਲੱਗ ਜਾਂਦਾ।
ਪਹਿਲਾਂ ਉਹ ਬਣਾ ਸ਼ੈਂਪੂ ਵਾਲਾ ਪ੍ਰੋਜੈਕਟ। ਲਓ ਵੀ ਮਿੱਤਰੋ, ਆਹ ਮੰਗਾਇਆ ਸੀ ਆਪਾਂ ਉਹਦੇ ਵਾਲਾ, ਕੀ ਕਹਿੰਦੇ ਹੁੰਦੇ ਨੇ, ਗੱਡੀ ਗੁੱਡੀ ਧੋਣੇ ਵਾਲਾ। ਉਧਰ ਲੈ ਕੇ ਚੱਲ ਫੌਜੀ ਨੂੰ ਉਧਰ, ਇਹਦੇ ਤੇ ਕਰਦਾ ਵੀਡੀਓ ਸਮਾਰ।
ਇਹਦਾ ਸਕੈਨਰ ਦਿੱਤਾ ਹੋਇਆ।
ਇਹ ਆਪਾਂ ਚੋਬਰੋ ਗੱਡੀ ਧੋਣ ਲਈ ਮੰਗਾਇਆ ਸੀਗਾ, ਪਿਆ ਬਹੁਤ ਟਾਈਮ ਦਾ ਸੀਗਾ, ਪਰ ਸਾਡਾ ਫੌਜੀ ਬਾਈ ਨੇ ਅੱਜ ਕੱਸਤਾ। ਕਸਣ ਨੂੰ ਬਾਹਲਾ ਸਿਸਟਮ ਸੀਗਾ ਇਹਦੇ ਵਿੱਚ, ਨਟ ਛੱਡ ਜੇ ਬਾਹਲੇ ਜ਼ਿਆਦਾ ਸੀਗੇ, ਪਰ ਚੀਜ਼ ਬਹੁਤ ਕੈੜੀ ਹੈ ਹਨਾ। ਕਹਿੰਦੇ ਵੀ ਐਂ ਬਸ ਗੱਡੀ ਤੇ ਮਾਰਨੀ ਆਪਾਂ ਇਹ ਸਪਰੇਅ ਜੀ, ਸ਼ੈਂਪੂ ਸ਼ੈਂਪੂ ਹੋ ਜਾਂਦਾ ਤੇ ਬਾਅਦ ਦੇ ਵਿੱਚ ਕਹਿੰਦੇ ਪਾਣੀ ਪੂਣੀ ਵੀ ਐਂ ਕਰ ਦੇਣਾ ਇਹਨੇ ਸਾਫ।
ਨਾਲੇ ਪਾਣੀ ਵੀ, ਨਾਲੇ ਸ਼ੈਂਪੂ, ਸਾਰਾ ਕੁਝ ਮਾਰ ਦੇਣਾ।
ਰਾਤ ਮੀਂਹ ਕਰਕੇ ਗੱਡੀਆਂ ਬੜੀਆਂ ਜ਼ਿਆਦਾ ਲਿਬੜ ਗਈਆਂ ਸੀਗੀਆਂ। ਕਹਿੰਦੇ ਪੀ ਵੀ ਛੱਬੀ ਤੋਂ ਮੁੰਡਾ ਬਿਲੋਂਗ ਕਰਦਾ ਹੈ। ਬਹੁਤ ਘੈਂਟ ਪ੍ਰੋਜੈਕਟ ਆ, ਤੁਹਾਨੂੰ ਦਿਖਾਉਣੇ ਅੱਜ। ਇਹ ਕੋਈ ਬੜੇ ਮਹਿੰਗੇ ਪ੍ਰੋਜੈਕਟ ਨਹੀਂ ਹੈਗੇ ਪ੍ਰਧਾਨ, ਜਿਨ੍ਹਾਂ ਕੋਲ ਗੱਡੀ ਗੁੱਡੀ ਘਰੇ ਮੰਗਾਓ ਆਪਣਾ, ਘਰੇ ਵੀ ਤੁਸੀਂ ਵਾਸ਼ ਕਰ ਸਕਦੇ ਹੋ। ਵੈਸੇ ਜਿਨ੍ਹਾਂ ਦਾ ਟਾਈਮ ਹੁੰਦਾ ਚਲੋ ਉੱਥੇ ਜਾਂ ਘਰੇ ਧੋ ਲੈਂਦਾ ਬੰਦਾ, ਤੇ ਆਪਾਂ ਤਾਂ ਹੀ ਮੰਗਾਇਆ ਸੀ। ਮੈਂ ਕਿਹਾ ਚੱਲ ਦੇਖਦੇ ਹਾਂ ਕੀ ਸਿਸਟਮ ਆ।
ਯੈਸ, ਵਿੱਚ ਇਹਦੇ
ਮਿਲ ਗਿਆ? ਅੱਛਾ, ਵਿੱਚ ਸੀਗਾ।
ਮੈਂ ਉਹ ਚੱਕ ਕੇ ਲੈ ਕੇ ਆਉਣਾ। ਇੱਧਰ ਰੰਗ ਰੁੰਗ ਹੋਣ ਕਰਕੇ ਗਾਹ ਹੀ ਬਹੁਤ ਪਿਆ ਪਿਆ। ਅੱਪ ਲੱਗ ਜੇ ਆਪਾਂ ਘਰੀ ਤਿਆਰ ਕਰਾ ਲਿਆ ਸੀ, ਕਰ ਲਿਆ ਸੀਗਾ ਮੈਂ ਲਿਆ ਕੇ। ਗੱਡੀ ਉੱਤੇ ਹਾਂ ਖਾਈ ਫਿਰਦਾ, ਯਾਰ ਨੂੰ ਸਿਆਪਾ ਮੇਰੇ ਪਾਈ ਫਿਰਦਾ, ਪਾਈ ਫਿਰਦਾ। ਲੋ ਸਰ, ਤਾਰ ਲਾਏ ਹੋਣੇ ਉਧਰ ਪਹਿਲਾਂ ਨਾ। ਲੈ ਵੀ ਚੋਬਰੋ, ਸ਼ੈਂਪੂ ਦੀਆਂ ਕਿੰਨੀਆਂ ਪੁੜੀਆਂ ਲਿਖਿਆ ਨਹੀਂ ਹੋਈਆਂ ਇਹਨਾਂ ਨੇ ਵੀ ਕਿੰਨੀਆਂ ਪਾਉਣੀਆਂ ਨੇ ਇੱਕ ਦੇ ਵਿੱਚ?
ਚਾਰ ਪਾਉਣ ਲੱਗਿਆ।
ਚਾਰ ਪਾਉਣੀਆਂ ਨੇ, ਲਿਖਿਆ ਹੋਇਆ ਇਹਨਾਂ ਨੇ?
ਹਾਂਜੀ, ਲਿਖਿਆ ਨਹੀਂ ਹੋਇਆ। ਚਾਰ ਪਾਤੀ, ਚਾਰ ਬਹੁਤ ਹੈ ਜੀ।
ਦੇਖ ਲਾ ਉਹ ਚਾਰ ਚਾਰ ਪੰਜ ਪਾ ਦੇ, ਪੰਜ ਪਾ ਕੇ ਦੇਖ ਲੈ ਇੱਕ ਵਾਰੀ।
ਪੰਜ ਪਾ ਦਈਏ? ਪੰਜ ਪਾ ਦੇ। ਪਾਣੀ ਦਾ ਪ੍ਰੈਸ਼ਰ ਘੱਟ ਹੈ ਮੁੰਡਿਆ ਚੱਕਰ ਤਾਂ।
ਖਾਲੀ ਹੋ ਗਿਆ।
ਥੋੜੇ ਇਹਨੂੰ ਪਾਣੀ ਦੇ ਵਿੱਚ, ਇਹਦੇ ਵਿੱਚ ਇਹਨੇ ਪਾਣੀ ਘੱਟ ਪਾਇਆ ਸੀ।
ਅਰੇ
ਅੱਧੀ ਸਾ ਅੱਧਾ ਤਾਂ ਰੰਗ ਸਾਨੂੰ ਕਰਤਾ ਤੁਸੀਂ।
ਇੱਧਰ ਲੈ ਕੇ ਆਇਆ ਥੋੜੀ ਜਿਹੀ,
ਆਹ ਸਾਲੀ ਘੈਂਟ ਚੀਜ਼ ਹੈ ਨਾ।
ਇੱਧਰ ਲੈ ਕੇ ਮਸ਼ੀਨ ਚੱਕ ਕੇ ਥੋੜਾ
ਪੈਂਟ ਰੋਜ਼ ਪਲੱਗ ਖੁੱਲ ਗਿਆ। ਮਨ ਵੀ ਫੜੀ ਮਾੜੇ ਹੱਥ ਨਾਲ ਨੂੰ ਕਰਤਾ।
ਪਾਣੀ ਬੰਦ ਕਰਤਾ। ਸ਼ੈਂਪੂ ਵੀ ਲਿਆ ਭੱਜ ਕੇ ਇੱਕ,
ਹੈਲੋ,
ਪਾਣੀ ਵੱਧ ਪਾ ਲਿਓ ਇਹ 'ਚ।
ਸ਼ੈਂਪੂ ਦੋ ਬਹੁਤ ਨੇ ਜੀ।
ਹਾਂਜੀ, ਪਾਣੀ ਪਾਣੀ ਜ਼ਿਆਦਾ ਪਾ ਲਿਓ।
ਬਿੱਲ ਪੂਰੇ ਜੀ ਬਣਾ ਦੇ। ਬਿਆਲੀ ਸੌ ਦਾ ਉਹ ਬਣਾ ਦੇ, ਪੰਦਰਾਂ ਸੌ ਦਾ ਪ੍ਰੀ ਵਰਕਆਊਟ ਦੇ ਬਣਾ ਦੇ, ਕੋਈ ਗੱਲ ਨਹੀਂ।
ਅਰੇ ਉਹ ਤਾਂ ਗੰਨ ਜੀ ਲਾਈ ਲੱਗੇ ਆਪਾਂ, ਗੰਨ ਜੀ ਲੱਗ ਜੇ।
ਹਾਂ
ਕਰਦਾ ਬੰਦ।
ਚੱਲਣਾ ਬੰਦ ਚੱਲਣਾ। ਬਲੌਗ ਦਾ ਖੁੱਲੇ ਖਾਤੇ ਚੱਲਦਾ ਹੁੰਦਾ। ਪ੍ਰਧਾਨ ਇਹ ਕੀ ਗੱਲਾਂ ਕਰੀ ਜਾਂਦਾ ਯਾਰ, ਤੁਹਾਨੂੰ ਦੇਖਣੇ ਜਿਸ ਦਿਨ ਮੈਂ ਬਲੌਗ।
ਬਣਾਉਣਾ ਸ਼ੁਰੂ ਕਰਿਆ ਸੀ ਉਰੇ, ਤੈਨੂੰ ਗੱਲ ਦੱਸਦਾ, ਬਲੌਗ ਵਾਲੇ ਉਰੇ ਗੱਲ ਤਾਂ ਹੁਣ ਉਹਨਾਂ ਤੋਂ ਸਿੱਖੋ ਵੀ ਕਿਵੇਂ ਆ, ਇਹਨੂੰ ਕਿਵੇਂ ਕੀ ਕਰਨਾ, ਸਾਰਾ ਸਿਖਾ ਦੇਣਗੇ। ਅਸੀਂ ਵੀ ਅਜੇ ਤੱਕ ਇਹਨੂੰ ਸੈਟਿੰਗਾਂ ਕਰਨੀਆਂ ਨੇ YouTube ਦੀਆਂ, ਕਰਵਾਉਣੀਆਂ ਨੇ। ਇੱਕ ਮੁੰਡੇ ਦੀ ਮੈਂ ਵੀਡੀਓ ਦੇ ਦਿੰਦਾ, ਉਹਨੂੰ ਮੈਂ ਕਰਨਾ ਕੰਟੈਕਟ। ਮਾਨਾ ਐ ਕਰ, ਉਹ ਚਲਾ ਮੜਾ ਉਧਰੋਂ ਪਾਣੀ ਲੱਗਦਾ ਲੈ ਵੀ ਮਾਨਾ ਦਿਖਾ ਮੁੰਡੇ ਨੂੰ ਫਿਰ।
ਚਲਾ ਤਾ ਚਲਾ ਤਾ ਜੀ।
ਸੋਚੇ ਤਾਂ ਹੀ ਮੰਨ ਕੇ
ਗੰਨ ਤਾਂ ਚੜਾ ਲਓ ਪੂਰੀ।
ਆਹ ਤਾਂ ਬੰਦ ਕਰਿਆ ਪਾਣੀ ਮੇਰੇ ਖੁੱਲ ਗਿਆ ਤੇ ਹੁਣ ਬੰਦ ਆ।
ਬੰਦ ਹੋ ਗਿਆ ਹੁਣ।
ਚਲਾ ਦੋ।
ਇਹਦਾ ਵੀ ਹੱਲ ਕਰਾਂਗੇ,
ਪਾਣੀ ਨਹੀਂ ਪਹੁੰਚ ਰਿਹਾ ਚੰਗੀ ਤਰ੍ਹਾਂ।
ਦੱਬ ਕੇ ਰੱਖੋ। ਮਤਲਬ ਪਲੱਗ ਹਿੱਲ ਗਿਆ ਤੇਰਾ ਉਧਰੋਂ। ਮੈਨੂੰ ਦੇਖੀ, ਤੂੰ ਨਾ ਛੱਡੀ, ਤੂੰ ਨਾ ਛੱਡੀ ਉਸਤਾਦ।
ਜਰਮਨ
ਪਾਣੀ ਖੁੱਲਾ ਨਾ ਹੁਣ, ਪਾਣੀ ਆ ਰਿਹਾ ਤੇਰੇ ਕੋਲ?
ਹਾਂ ਜੀ, ਪਾਣੀ ਆ ਰਿਹਾ।
ਆ ਰਿਹਾ
ਉਧਰ ਦੇਖੀ, ਪਲੱਗ ਤਾਂ ਨਹੀਂ ਹਿੱਲਿਆ ਮਨ।
ਆ। ਜਰਮਨ ਨੇ ਪੜਤਾ ਪੈਰ ਨਾਲ।
ਯਾਰ ਮੈਨੇ ਚੱਲ ਚੱਲ ਅੰਦਰ। ਉਹ ਦੇਖ, ਛੱਡ ਦੇ, ਲਾ ਦੇ, ਟੇਢਾ ਕਰਕੇ ਲਾ ਦੇ, ਇੱਧਰ ਇੱਧਰ ਲਾ ਦੇ, ਇੱਧਰ ਐਂ ਲਾ ਦੇ।
ਦੂਏ ਚਲਾ ਦੋ, ਹਾਂ ਇਹ ਚਲਾ ਦੋ।
ਬਾ ਠੀਕ ਆ। ਲਓ ਵੀ ਕਾਮਯਾਬ ਆ ਚੀਜ਼ ਬਾਕੀ ਹਨਾ ਮਨ ਜਮੇ ਮਿੱਟੀ ਮੁੱਟੀ ਫੁੱਲ ਝਾੜਦੀ, ਮਿੱਟੀ ਮੁੱਟੀ ਫੁੱਲ ਝਾੜਦੀ
ਕਿਵੇਂ ਕਿਵੇਂ ਪ੍ਰੈਸ਼ਰ ਹੀ ਬਹੁਤ ਆ।
ਹਨਾ।
ਟਾਰਾਂ ਟੂਰਾਂ 'ਚ ਵੀ ਮਾਰ ਦੇ ਵਿੱਚ ਰਿੰਬਾਂ ਦੇ।
ਹਾਂ ਮੈਂ ਨਾ ਕੋਲੋਂ ਦਿਖਾ ਰਿਹਾ ਯਾਰ, ਆ ਦੇਖਿਓ ਨਾ ਮਿੱਟੀ ਹੈ ਨਾ ਉਰੇ ਮਾਂ ਬਸ ਦੇ ਜਿਵੇਂ ਚੀਜ਼ ਕਿੰਨੀ ਵਧੀਆ। ਦੇਖ ਦੇਖ, ਨਹੀਂ ਭਾਜੀ ਥੋੜਾ ਇੱਧਰ ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬਸ।
ਠੰਡੀ ਹੋ ਗਈ ਅੱਗੇ। Gurpreet ਠੰਡੀ ਹੋ ਗਈ ਆ।
ਆ
ਅੱਗੇ ਬਹਿ ਕੇ ਉੱਠ ਜਾਣਾ।
ਰੱਖ ਦੇ ਉੱਧਰ ਰੱਖ ਦੇ,
ਠੰਡੀ ਹੋ ਗਈ ਆ Gurpreet.
ਬੰਦ ਕਰ
ਉਹ ਵੀ ਉਹ ਗਾਲਾਂ ਨਹੀਂ ਬਣਾਈ
ਫਿਰ ਮੈਂ ਨਾ ਬੰਦ ਕਰਕੇ ਟੂਟੀ ਤੁਹਾਡੀ।
Gurpreet, ਠੰਡੀ ਹੋ ਗਈ ਆ।
ਉਹਦਾ ਕਹਿਣਾ ਹੱਥ ਪੈਰ ਪੂਰੇ ਲਿਬੜੇ ਫਿਰਦੇ ਆ ਤੇ ਅਜੇ ਤੱਕ ਨਹਾਤਾ ਨਹੀਂ ਗਿਆ, ਤਿੰਨ ਚਾਰ ਵੱਜ ਗਏ ਸ਼ਾਮ ਦੇ। ਪਰ ਉਹਦੇ ਵਿੱਚ ਇੱਕ ਕਾਫੀ, ਹੋਮਮੇਡ ਕਾਫੀ ਪਹੁੰਚ ਚੁੱਕੀ ਸਾਡੇ ਕੋਲ ਤੇ ਗਾਲਾਂ ਦੇ ਨਾਲ। ਤੇ ਮਾਨਾ ਦਾ ਮੁੰਡਾ, ਮਾਨਾ ਕਿਵੇਂ ਸੇਵਾ ਹੁੰਦੀ ਹੈ?
ਪੂਰੀ।
ਉਹ ਤਾਂ ਹੀ ਕਹਿੰਦੇ, ਮਾਨ ਕਹਿੰਦਾ ਕਹਿੰਦਾ ਉਹ ਕਿੱਥੇ ਪਿੰਡ ਮੁੜਦੇ ਜਿਨ੍ਹਾਂ ਦੇ ਤੂੰ ਪਿੰਡ ਪੁੱਛਦੀ। ਇੱਕ ਦਿਨ ਅਸੀਂ ਮਾਂ ਨੂੰ ਗੁੱਡਣ ਲਾ ਲਿਆ, ਕਹਿੰਦਾ ਯਾਰ ਆਹੀ ਕੰਮ ਕਰ, ਕਹਿੰਦਾ ਮੈਂ ਪਿੰਡ ਛੱਡ ਕੇ ਆਇਆ ਵੀ ਗੁੱਡਣਾ ਪੈਂਦਾ, ਤੁਸੀਂ ਮੈਨੂੰ ਹੁਣ ਇੱਥੇ ਗੁੱਡਣ ਲਾ ਲਿਆ। ਕਹਿੰਦਾ ਭਰਾਵਾ ਮੈਂ ਸਬਜ਼ੀ ਉੱਥੋਂ ਲਿਆ ਕਰੂੰਗਾ ਖਰੀਦ ਕੇ, ਕਹਿੰਦਾ ਮੈਂ ਨਹੀਂ ਸਬਜ਼ੀ ਦਾ ਆਪਣਾ ਪੰਗਾ ਲੈਂਦਾ ਕਦੇ।
ਸਹੀ ਗੱਲ ਕਰੀ ਉਹਨੇ, ਪੂਰੀ ਸਹੀ ਗੱਲ ਕਰੀ।
ਸਹੀ ਗੱਲ ਕਰੀ। ਫੌਜੀ ਨਹੀਂ ਦੱਬਦਾ। ਫੌਜੀ ਵਾਲੀ ਫੋਟੋ ਹੈ, ਫੌਜੀ ਦਾ ਫੋਟੋ ਹੀ ਬਹੁਤ ਸੋਹਣੀ ਆਉਂਦੀ ਆ।
ਉਹ ਜੀ ਸਲੂਟ ਮਾਰ ਕੇ ਦਿਖਾ ਦੇ ਯਾਰ, ਸਲੂਟ ਮਾਰ ਕੇ ਦਿਖਾ ਦੇ। ਵਰਦੀ ਪਾਈ ਹੋਣੀ।
ਫੌਜੀ ਟਾਈਮ ਨਾਲੇ ਪੈਨਸ਼ਨ ਲੱਗ ਗਈ, ਚੜਾਈ ਆ ਫੌਜੀ ਦੀ, ਪਰ ਸਾਲੇ ਪਾਰਟੀ ਨਹੀਂ ਕਰੀ ਇੱਕ ਵਾਰ ਵੀ ਹੈ ਨਾ ਪੈਨਸ਼ਨ ਵਾਲੇ।
ਆ ਜਾਣਾ ਤੁਸੀਂ ਜਿੱਦਣ ਆ ਗਈ ਖੁੱਲੀ ਪਾਰਟੀ ਕਰਾਂਗੇ, ਭੇਜੇ ਹੋਏ ਵਰਨ ਜੇ ਕਹੋਗੇ।
ਖੁੱਲੀ ਮਤਲਬ ਕਿਵੇਂ ਖੋਲ ਕੇ ਕੁਛ
ਹਾਂਜੀ।
ਆ ਪਾਰਟੀ ਦਾ ਇਹਦਾ ਮਾਨ ਨਹੀਂ ਕਰੀ ਕਿਸੇ ਚੀਜ਼ ਦੀ, ਕੋਈ ਚੱਕਰ ਨੰਬਰ ਪਲੇਟ ਦਾ ਕੋਈ ਰੌਲਾ ਨਹੀਂ ਹੁੰਦਾ।
ਨੰਬਰ ਪਲੇਟ ਨੰਬਰ ਪਲੇਟ ਫਿਰ ਵੀ ਅਗਲਾ ਨੋਟਿਸ ਲੈਂਦਾ।
ਬੰਦਾ ਆਪਣੀ ਨੰਬਰ ਪਲੇਟ ਨੂੰ ਸਰਚ ਮਾਰੂਗਾ, ਲੋਨ ਚੱਲਦਾ, ਲੋਨ ਦਾ ਪਤਾ ਲੱਗ ਜਾਂਦਾ ਵੀ ਲੋਨ ਤੇ ਨੇ ਗੱਡੀਆਂ।
ਹੈਲੋ ਹਾਂਜੀ,
ਫੌਜੀ ਮੈਂ ਉਹ ਕਰਦਾ ਉੱਥੋਂ, ਤੂੰ ਆ ਪੈਪ ਜੋੜ ਕੇ ਰੱਖ ਬਸ।
ਚਲਾਓ ਪਾਣੀ।
ਭੇਜਦਾ ਭੇਜਦਾ ਵੀਰੇ, ਮੈਂ ਆਪ ਹੀ ਜਾਣ ਲੱਗਿਆ।
ਜਾਈ ਜਾਈ ਆ ਜੋੜ ਉੱਥੇ ਕਹਿੰਦੇ ਕਰ ਦੂੰਗਾ ਸਟਾਰਟ ਮਾਰ ਨੂੰ ਮਾਰ ਕਰੀ
ਜਾਨਾ ਜਾਨਾ।
ਮਾਨ ਵੀ ਛੱਡਿਓ ਪਾਣੀ।
ਸਟਾਰਟ।
ਕਿੰਨੇ ਪੈਸੇ ਦੇਣੇ ਇਹਨੂੰ? ਪਾਣੀ ਛੱਡ ਗਿਆ ਵਾ।
ਪਾਣੀ ਛੱਡ ਗਿਆ।
ਇੱਕ ਗੱਲ ਆ, ਪਾਣੀ ਬਹੁਤ ਘੱਟ ਡੁੱਲਦਾ ਇਹਦੇ ਨਾਲ, ਕਿੰਨੀ ਬਚਤ ਆ।
ਤਾਂ ਦੇਖ ਮਨ
ਇੱਥੇ ਐਡੀ ਮੋਟਰ ਲਾਉਣੀ ਹੋਈ ਆ ਨਾ, ਮੋਟਰ ਨੇ ਕਿੰਨਾ ਪਾਣੀ ਵੇਸਟ ਕਰਨਾ।
ਮਾਨਾ ਸਪੀਡ ਆਇਆ ਹੱਥ ਖਿੱਚਦੀ ਆ, ਇਹਦਾ ਮਨ ਮਿੱਟੀ ਨਿਕਲ ਗਈ।
ਥੱਲੇ ਮਾਰੋ ਮਿੱਟੀ ਦੇ ਜੀ। ਆਹ ਉਹਦੇ ਥੱਲੇ ਟਾਇਰ ਦੇ ਉੱਪਰ।
ਇਹ ਤਾਂ ਹੀ ਘਰਾਂ ਦੇ ਵਿੱਚ ਜਾ ਕੇ ਧੋ ਕੇ ਆਉਣ ਲੱਗੇ ਨੇ।
ਕਿਵੇਂ?
ਘਰਾਂ ਦੇ ਵਿੱਚ ਤਾਂ ਹੀ ਗੱਡੀਆਂ ਜਾ ਕੇ ਧੋਣ ਜਾਣ ਲੱਗ ਗਏ ਲੋਕ, ਇਹ ਮੋਟਰ ਜੀ ਵਾਲਾ ਨਾ ਸਰਵਿਸ ਕਰਨ ਜਾਂਦੇ ਨੇ ਘਰਾਂ 'ਚ, ਉਹ ਤਾਂ ਕਹਿੰਦਾ ਕੰਮ ਆਪਣਾ
ਸਮਝ ਨਹੀਂ ਆਈ। ਹਾਂਜੀ, ਇਹਦੇ ਨਾਲ ਤਾਂ ਬਾਲਟੀਆਂ ਨਹੀਂ ਚਾਰ ਡੁੱਲੀਆਂ ਪਾਣੀ ਦੀਆਂ, ਚਾਰ ਬਾਲਟੀਆਂ ਵੀ ਨੀ ਲੱਗੀਆਂ ਪਾਣੀ ਦੀਆਂ ਇਹਦੇ ਨਾਲ ਤਾਂ।
ਹੈ।
ਪਾਣੀ ਦੀ ਬਚਤ ਬਹੁਤ ਆ।
ਠੀਕ ਆ, ਮੈਂ ਜਾਇਆ ਵਾਂ।
ਲੈ ਵੀ ਚੋਬਰੋ, ਲੇਟ ਤਾਂ ਆਪਾਂ ਬਹੁਤ ਹੋ ਗਏ, ਸਾਢੇ ਦਸ ਵੱਜ ਗਏ ਰਾਤ ਦੇ, ਪਰ ਜਿੰਮ ਲਾਉਣੀ ਓ ਲਾਉਣੀ ਹੈ, ਜਿੰਮ ਛੱਡਣੀ ਨਹੀਂ ਹੈਗੀ, ਕਿਉਂਕਿ ਕੱਲ ਸੰਡੇ ਦੀ ਛੁੱਟੀ ਵੀ ਹੋ ਗਈ ਸੀ ਤੇ ਗਲਤ ਖਾਦਾ ਪੀਤਾ ਵੀ ਗਿਆ ਸੀ ਬਾਹਲਾ ਜ਼ਿਆਦਾ। ਪਰ ਉਹ ਕਸਰ ਆ ਹੁਣ ਜਿੰਮ ਦੇ ਵਿੱਚ ਕੱਢਣ ਚੱਲੇ ਆ, ਘੜੇਲ ਕੱਢਣ ਚੱਲੇ ਆ, ਪਰ ਮੌਕੇ ਤੇ ਜਾ ਕੇ ਦੇਖਾਂਗੇ ਵੀ ਥਾਪੀਆਂ ਪੱਟਾਂ ਦੇ ਵੱਜਣੀਆਂ ਨੇ ਕਿ ਥਾਪੀਆਂ ਵੱਜਣੀਆਂ ਨੇ ਛਾਤੀ ਤੇ, ਕਿ ਡੌਲਾ ਬੁੜਕੂ ਕਿ ਬੈਗ ਲਾਉਣੀ ਪੈਣੀ ਆ। ਇਹ ਹੋਣੇ ਆ ਫੈਸਲੇ ਮੌਕੇ ਤੇ ਜਾ ਕੇ, ਮੈਦਾਨ ਦੇ ਵਿੱਚ ਉਤਰ ਕੇ। ਪਹਿਲਾਂ ਚਾਰ ਪੰਜ ਸੌ ਰੱਸੀ ਟੱਪਾਂਗੇ, ਨਾਲ ਚੱਲਣਾ ਈ ਡਬਲ ਏ ਬਿਗ ਫਲੈਕਸ ਜਿੰਦਾਬਾਦ, ਦੋ ਪੁਆਇੰਟ ਜ਼ੀਰੋ ਪ੍ਰੀ ਵਰਕਆਊਟ। ਜਿਹੜਾ ਬੰਦਾ ਕਹਿੰਦਾ ਬਾਈ ਕੀੜੀਆਂ ਨਹੀਂ ਲੜਨ ਵਾਲਾ ਚਾਹੀਦਾ, ਜਾਂ ਦੋ ਪੁਆਇੰਟ ਜ਼ੀਰੋ ਦੇਈਦਾ, ਜਾਂ ਭਾਈ ਦੇਈਦਾ ਆਪਾਂ ਉਹਦਾ ਆਪਣੇ ਇੱਕ ਗੋਲਡ ਪ੍ਰਾਈਮ ਦਾ ਆਉਂਦਾ ਫੋਰ ਬਾਈ ਫੋਰ। ਤੇ ਵਧੀਆ ਯਾਰ ਆਪਾਂ ਘੈਂਟ ਗੱਲਬਾਤ ਰੱਖਾਂਗੇ ਮਿੱਤਰੋ। ਆਜੋ ਫਿਰ ਜਿਮ ਦੇ ਵਿੱਚ ਮਿਲਦੇ ਆਂ। ਜਿਹੜੇ ਮੁੰਡੇ ਕਹਿੰਦੇ ਨੇ ਨਾ ਬਾਈ ਗੋਡੇ ਦੇ ਵਿੱਚ ਦਰਦ ਰਹਿੰਦਾ, ਗੋਡੇ 'ਚ ਦਰਦ ਰਹਿੰਦਾ, ਆਪਾਂ ਨੂੰ ਨਾਰੀਅਲ ਪਾਣੀ ਡਾਕਟਰ ਨੇ ਵੀ ਕਿਹਾ ਸੀ ਵੀ ਸ਼ੁਰੂ ਕਰੋ ਨਾਲ। ਬਾਕੀ ਇਹਦੇ ਬਾਰੇ ਮੈਂ ਪ੍ਰੋਪਰ ਪੜ੍ਹ ਕੇ ਵੀ ਦੱਸੂਗਾ ਵੀ ਗੋਡੇ ਲਈ ਕਿਉਂ ਵਧੀਆ ਸੀ, ਮੇਰਾ ਪੇਨ ਹਟਿਆ ਨਾਲ ਮੇਰੇ ਤਿੰਨ ਛੇ ਨੌਂ ਤੇ ਜੁਆਇੰਟ ਤੇ ਇਮੋਲੈਬ ਤੇ ਵਿਟਾਮਿਨ ਵਗੈਰਾ ਚੱਲਦੀ ਤਿੰਨੇ ਚੀਜ਼ਾਂ, ਤੇ ਨਾਲ ਨਾਲ ਮੈਂ ਨਾਰੀਅਲ ਪਾਣੀ ਰੱਖਿਆ। ਬਾਕੀ ਬਹੁਤ ਤਕੜੀ ਫੀਡਬੈਕ ਆ ਬਈ ਨਾਰੀਅਲ ਪਾਣੀ ਦੀ। ਸਕਿਨ ਸਕੁਨ ਲਈ ਤਾਂ ਚਲੋ ਚੰਗਾ ਹੈਗਾ ਹੀ ਹੈਗਾ, ਤੇ ਜੁਆਇੰਟ ਲਈ ਮੈਂ ਤੁਹਾਨੂੰ ਪੜ੍ਹ ਕੇ ਦੱਸ ਦੂੰ ਵੀ ਕਿਉਂ ਇੰਨਾ ਰਿਜ਼ਲਟ ਰਿਹਾ ਬਈ ਇਹਦਾ, ਠੀਕ ਹੈ ਨਾ।
ਠੀਕ ਹੈ ਨਾ?
ਆ ਆ ਦਿਓ ਚਲੋ।
ਆਹ ਤੁਹਾਡੀ ਆਫਰ ਬਣ ਗਈ, ਠੀਕ ਹੈ। ਇਹਦੇ ਵਿੱਚ।